ਅਮਨ ਦੇ ਤੇ ਹਰਪਾਲ ਚੀਨੇ ਦੇ ਖਿਲਾਫ ਜਿਹੜੀ ਪੁਲਿਸ ਕੰਪਲੇਂਟ ਕੀਤੀ ਸੀ ਸਵੇਰੇ ਚੰਡੀਗੜ੍ਹ ਸਾਈਬਰ ਸੈੱਲ ਵਾਲਿਆਂ ਨੇ ਅਮਨ ਰੋੜੇ ਤੇ ਹਰਪਾਲ ਚੀਨੇ ਤੇ ਕੇਸ ਰਜਿਸਟਰ ਕਰ ਦਿੱਤਾ ਆਖੜੀ ਪਹਿਲੇ ਤੇ ਸਵੇਰੇ ਆਉਣ ਹੋ ਗਏ ਸਾਈਬਰ ਕ੍ਰਾਈਮ ਦੇ ਵਿੱਚੋਂ ਆ ਵੇਖ ਲੋ ਇੱਕ ਵਾਰ ਤੁਹਾਨੂੰ ਸਾਰੇ ਦੇ ਕੈਮਰਿਆਂ ਵਿੱਚ ਆ ਜਾਏ ਐਫ ਆਈ ਆਰ ਕਰਜ ਹੋ ਗਈ ਦੋਨਾਂ ਤੇ ਸੈਕਸ਼ਨ 336 4 ਭਾਰਤੀ ਨਿਆਇ ਸਹਿਯਤਾ ਠੀਕ ਹੈ ਦੂਸਰੀ ਹੈ 356 ਤੀਸਰਾ ਭਾਰਤੀ ਨਿਆਇ ਸਹਿਯਤਾ 61 ਉਬਲੀਕ 2 ਤੋਂ ਇਹਨਾਂ ਤੇ ਅਗਿਆਰਦਰਜ ਹੋ ਕੇ ਹੁਣ ਇਹਨਾਂ ਦਾ ਕਿਸ-ਕਿਸ ਤੇ ਹੋਈ ਥੋ ਅਮਨ ਰੋੜੇ ਤੇ ਤੇ ਹਰਪਾਲ ਚੀਮੇ ਤੇ ਤੇ ਬਾਕੀ ਤੇ ਵੀ ਹੋਏਗੀ ਇਨਵੈਸਟੀਗੇਸ਼ਨ ਅਜੇ ਹੁਣ ਸ਼ੁਰੂ ਹੋਏਗੀ ਇਸ ਤੋਂ ਬਾਅਦ ਤੇ ਜਿੰਨਾ ਜਿੰਨਾਂ ਨੇ ਆਪਣੇ ਹੱਥਾਂ ਤੋਂ ਚਲਾਇਆ ਉਹਨਾਂ ਤੇ ਵੀ ਹੋਏਗੀ ਜਿੰਨਾ ਜਨਾਂ ਨੇ ਫਰਜ਼ੀ ਇਨਫੋਰਮੇਸ਼ਨ ਸਾਟਾ ਵੀਡੀਓ ਡਾਕਟਰ ਕੀਤਾ ਉਹ ਸਾਰੇ ਚੈਨਲਸ ਤੇ ਵੀ ਹੋਇਆ ਇਹ ਸਾਰੇ ਪ੍ਰੈਸ ਵਾਲਿਆਂ ਤੇ ਵੀ ਹੋਏਗੀ ਤੇ ਸਾਰੇ ਆਮ ਆਦਮੀ ਬੰਦਿਆਂ ਤੇ ਵੀ ਹੋਏਗੀ ਸੋਹਣੇ ਤੇ ਬੰਦੇ ਹੀ ਪੰਜਣ ਇਹ ਫਲੋਡ ਕਰਨਾ ਬੰਦ ਕਰ ਹੁਣ ਨੰਬਰ 2 ਸਾਰੇ ਨੂੰ ਪਹਿਲੇ ਤੇ ਅੱਜ ਅਨਫੋਰਚੂਨੇਟ ਵੇਖੋ ਕੱਲ 11 ਮਿੰਟ ਚ ਸੈਸ਼ਨ ਓਵਰ ਕਰ ਦਿੱਤਾ ਇੱਕ ਮਿੰਟ 10 ਲੱਖ ਦਾ ਪਿਆ ਪੰਜਾਬ ਦੇ ਲੋਕਾਂ ਜਿਹੜਾ ਕਿ ਇਹਨਾਂ ਨੇ ਇੱਕ ਬਿੱਲ ਲੈ ਕੇ ਆਣਾ ਸੀ ਬੇਦਬੀਆਂ ਦੇ ਉੱਤੇ ਐਨੀ ਅਨ ਪ੍ਰਿਪੇਅਰਡ ਸਰਕਾਰ ਮੈਨੀ ਵੇਖੀ ਕਿ ਤੁਸੀਂ ਸੈਸ਼ਨ ਬੁਲਾ ਲਿਆ ਤਾਂ ਤੁਸੀਂ ਪ੍ਰਿਪੇਅਰਡ ਹੀ ਨਹੀਂ ਸੀ ਪ੍ਰੈਪਰੇਸ਼ਨ ਹੀ ਹੈ ਨਹੀਂ ਬਿੱਲ ਦੀ ਹੌਂਡ ਹੱਥਾਂ ਪੈਰਾਂ ਦੀ ਪਈ ਕਿ ਕਰੀਏ ਕੀ ਇਹ ਫਰਜ਼ੀ ਵੇਖੋ ਪਤਾ ਨਹੀਂ ਇਹਨਾਂ ਨੇ ਕੀ ਹੁਣ ਕਰਨਾ ਤੇ ਕੀ ਨਹੀਂ ਕਰਨਾ ਇਹ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਹਨਾਂ ਦਾ ਧਿਆਨ ਕਰੋ ਇਰ ਤੁਸੀਂ ਵੇਖੋ ਤੇ ਸੰਜੇ ਵਰਮੇ ਦੀ ਡੈਥ ਹੁੰਦੀ ਏ ਅਬੋਰ ਦੇ ਇੱਕ ਲੀਡਿੰਗ ਬਿਜ਼ਨਸਮੈਨ ਦੀ ਲਾਰੈਂਸ ਬਿਸ਼ਨੋਈ ਦਾ ਗਰੁੱਪ ਜਿਹੜਾ ਉਹਦੀ ਜ਼ਿੰਮੇਵਾਰੀ ਲੈਂਦਾ ਮੀਡੀਟਲੀ ਇਹ ਵਖਾਣਵਾਸੇ ਕਿਉਂਕਿ ਪੰਜਾਬ ਅਸੈਂਬਲੀ ਸੈਸ਼ਨ ਬੁਲਾ ਲਿਆ ਆ ਆਪੋਜੀਸ਼ਨ ਪਾਰਟੀਆਂ ਨੇ ਤੇ ਵਿਸ਼ੇਸ਼ ਤੌਰ ਇੰਡੀਅਨ ਨੈਸ਼ਨਲ ਕਾਂਗਰਸ ਨੇ ਤੇ ਮੇਰੇ ਵੱਲੋਂ ਚਿੱਠੀ ਲਿਖੀ ਗਈ ਕਿ ਦੋ ਦਿਨ ਦਾ ਹਾਊਸ ਐਕਸਟੈਂਡ ਕਰਕੇ ਲਾਅ ਐਂਡ ਆਰਡਰ ਤੇ ਜਿਹੜਾ ਲੈਂਡ ਪੂਲਿੰਗ ਦੀ ਲੈਂਡ ਪੂਲਿੰਗ ਜਿਹੜੀ ਕੀਤੀ ਜਾਦੀ ਉਹਦੇ ਤੇ ਚਰਚਾ ਕੀਤੀ ਦੇ ਇਹਨਾਂ ਨੇ ਬੀਚੇਟਲੀ ਇੱਕ ਇਨਕਾਊਂਟਰ ਵਖਾ ਦਿੱਤਾ ਜਿਹੜਾ ਹੁਣ ਸਾਬਤ ਹੋ ਰਿਹਾ ਕਿ ਟੋਟਲੀ ਫਰਜ਼ੀ ਸੀ ਅਸੈਂਬਲੀ ਦੇ ਵਿੱਚ ਜਦੋਂ ਸ਼ਰਧਾਂਜਲੀਆਂ ਚੱਲ ਰਹੀਆਂ ਸਨ ਸੰਜੇ ਵਰਮੇ ਦਾ ਵੀ ਨਾ ਆਇਆ ਤੇ ਸਪੀਕਰ ਸਾਹਿਬ ਨੇ ਉਦੋਂ ਪੰਜਾਬ ਪੁਲਿਸ ਨੂੰ ਇਸ ਗੱਲ ਦੀ ਮੁਬਾਰਕ ਦਿੱਤੀ ਕਿ ਬੜੀ ਸਪੀਡ ਨਾਲ ਇਹਨਾਂ ਨੇ ਕੰਮ ਕੀਤਾ ਤੇ ਜਿਨ੍ਹਾਂ ਨੇ ਮੈਨੂੰ ਸੁਣਿਆ ਹੋਣਾ ਮੈਂ ਉਹਨਾਂ ਨੂੰ ਕਿਹਾ ਸੀ ਕਿ ਇਹ ਤੇ ਦੇ ਬਾਅਦ ਹੀ ਪਤਾ ਲੱਗੇਗੀ। ਉਹੀ ਗੱਲ ਸਾਬਤ ਹੋ ਰਹੀ ਹੈ। ਅਗਲੇ ਦਿਨ ਇਮੀਡੀਏਟਲੀ ਪ੍ਰੈਸ ਕਾਨਫਰੰਸ ਹੁੰਦੀ ਹੈ, ADGP ਇੱਥੋਂ ਜਾਂਦੇ ਨੇ, DIG, SSP ਬੈਠਦੇ ਨੇ। ਅੱਧੇ ਘੰਟੇ 'ਚ ਪ੍ਰੈਸ ਕਾਨਫਰੰਸ ਤੋਂ ਬਾਅਦ ਪਤਾ ਲੱਗਾ ਪਹਿਲੇ ਕਹਿੰਦੇ ਕਿ ਬੰਦੇ ਅਸੀਂ ਭੱਜ ਗਏ ਨੇ, ਅੱਧੇ ਘੰਟੇ 'ਚ ਕਹਿੰਦੇ ਇਨਕਾਊਂਟਰ ਹੋ ਗਿਆ। ਇਨਕਾਊਂਟਰ ਤੋਂ ਬਾਅਦ ਹੁਣ ਪਤਾ ਲੱਗਾ ਕਹਿੰਦੇ ਕਿ ਜਦੋਂ ਅਸੀਂ ਆਰਮਜ਼ ਦੀ ਵੈਪਨਸ ਦੀ ਰਿਕਵਰੀ ਕਰਨ ਵਾਸਤੇ ਜਾ ਰਹੇ ਹਾਂ ਜਿਨ੍ਹਾਂ ਹਥਿਆਰਾਂ ਨਾਲ ਸੰਜੇ ਵਰਮੇ ਹੁਣਾ ਦਾ ਕਤਲ ਹੋਇਆ ਤੇ ਸਾਹਮਣੇ ਪਾਸਿਓਂ ਬੰਦੇ ਜਿਹੜੇ ਨੇ ਉਹ ਵੀ ਉੱਥੇ ਮੌਕੇ ਤੇ ਪਹੁੰਚੇ ਸੀ ਉਹ ਵੀ ਵੈਪਨ ਲੈ ਕੇ ਜਾਣਾ ਚਾਹੁੰਦੇ ਉਹ ਸਾਡੇ ਤੇ ਫਾਇਰ ਕਰਦੇ ਸਾਡੀ ਕਸ਼ਟੇ ਦੀ ਦੋ ਬੰਦੇ ਮਾਰੇ ਇਹ ਪੰਜਾਬ ਪੁਲਿਸ ਦੀ ਮੁਤੈਦੀ ਤੇ ਪੰਜਾਬ ਪੁਲਿਸ ਦੀ ਵਰਕਿੰਗ ਤੇ ਮੈਂ ਕਹਿੰਦਾ ਪੰਜਾਬ ਦੇ ਲੋਕ ਆਪ ਹੀ ਅੰਦਾਜ਼ਾ ਲਾ ਸਕਦੇ ਕਿ ਜੇ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਕ੍ਰਾਸ ਫਾਇਰਿੰਗ ਚ ਬੰਦੇ ਮਾਰੇ ਜਾਣ ਤੇ ਬਾਅਦ ਦੇ ਵਿੱਚ ਬੰਦੇ ਹੀ ਨਾ ਲੱਭਣੇ ਨਾ ਤੇ ਤੁਸੀਂ ਆਪੇ ਹਿਸਾਬ ਦਾ ਸਾਧੋ ਕਿ ਪੰਜਾਬ ਦੇ ਹਾਲਾਤ ਕੀ ਮੈਂ ਅੱਜ ਡਿਮਾਂਡ ਕਰਾਂਗਾ ਹਰਮਨ ਕੂਰਮੀ ਤੇ ਗਰਮ ਪੰਜਾਬ ਦੇ ਹੋਮ ਮਿਨਿਸਟਰ ਭਗਵੰਤ ਮਾਨ ਕੋ ਕਿ ਇੱਥੇ ਆ ਇੱਥੇ ਆ ਕੇ ਪੰਜਾਬ ਦੇ ਲੋਕਾਂ ਨੂੰ ਫੇਸ ਕਰ ਵਿਧਾਨ ਸਭਾ ਦੇ ਵਿੱਚ ਆ ਕੇ ਜਵਾਬ ਦਿਓ ਤੁਸੀਂ ਜਵਾਬ ਦੇ ਇਹ ਫਰਜ਼ੀ ਕਮਾਨ ਵਾਲੇ ਫਰਾਡ ਦੇ ਨਾਲ ਕਿੰਨਾ ਚਿਰ ਕੰਮ ਕਰਤਾ ਤੁਸੀਂ ਦੂਜੀ ਗੱਲ ਲੈਂਡ ਪੂਲਿੰਗ ਤੇ ਲੈਂਡ ਫੂਲਿੰਗ ਜਿਹਦਾ ਅਸੀਂ ਨਾਮ ਦੱਸਿਆ ਜਿਹਦੀ ਲੋੜ ਨਹੀਂ ਮੈਂ ਪ੍ਰੈਸ ਦੇ ਵੀਰਾਂ ਨੂੰ ਦੱਸਣਾ ਚਾਹਨਾ ਚੰਡੀਗੜ੍ਹ ਅੱਜ ਤੋਂ 70 ਸਾਲ ਪਹਿਲੇ 28000 ਏਕੜ ਚ ਬਣਿਆ ਤੇ 70 ਸਾਲ ਬਾਅਦ ਵੀ ਅਜੇ ਚੰਡੀਗੜ੍ਹ ਜਗ੍ਹਾ ਖਾਲੀ ਪਈਆਂ ਜਿਹੜੀਆਂ ਪੂਰੀਆਂ ਨਹੀਂ ਹੋਈਆਂ ਇਹ ਪੰਜਾਬ ਨੂੰ ਲੁੱਟਣ ਦਾ ਜਿਹੜਾ ਇਹਨਾਂ ਨੇ ਪਖੰਡ ਬਣਾਇਆ ਪੰਜਾਬ ਦੇ ਲੋਕਾਂ ਨੇ ਅਲਾਉ ਨਹੀਂ ਕਰਨਾ ਜਿਸ ਤਰ੍ਹਾਂ ਮੋਦੀ ਨੇ ਕਿਸੇ ਟਾਈਮ ਬਲੈਕ ਲਾਜ਼ ਕਾਲੇ ਕਾਨੂੰਨ ਲੈ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਕੰਟਰੈਕਟ ਬੇਸਿਸ ਤੇ ਲੈ ਕੇ ਅੰਬਾਨੀ ਤੇ ਦਾਨੀਆਂ ਨੂੰ ਦੇਣਾ ਚਾਹੁੰਦਾ ਸੀ ਐਸਾ ਹੀ ਇਹ ਕੇਜਰੀਵਾਲ ਨੇ ਕੋ ਜਿਹੜੀ ਕੰਪਨੀ ਹੈ ਪੰਜਾਬ ਦੀ ਜ਼ਰਖੇਜ਼ ਜ਼ਮੀਨ ਜਿਹੜੀ ਫਰਟਾਈਲ ਜ਼ਮੀਨ ਜਿਹੜੀ ਹੈ ਇਹਦੀ ਲੁੱਟ ਕਰਨਾ ਚਾਹੁੰਦੇ ਜਿਹੜੀ ਅਸੀਂ ਕਿਸੇ ਹਾਲਤ ਚ ਨਹੀਂ ਹੁੰਦੇ ਨੰਬਰ 1 ਨੰਬਰ 2 ਤੁਸੀਂ ਅੱਜ ਦੀਆਂ ਖ਼ਬਰਾਂ ਦੇ ਵਿੱਚ ਖ਼ਬਰ ਹੈ ਉਹਨੇ ਇਹਨਾਂ ਦੀ ਸਾਰੀ ਮੀਟਿੰਗ ਆਪਦੇ ਐਮ ਪੀਐਲਏ ਤੇ ਮੰਤਰੀਆਂ ਨੂੰ ਬੁਲਾ ਕੇ ਇਹ ਗੱਲ ਕਹੀ ਹੈ ਕਿ ਤੁਸੀਂ ਲੋਕਾਂ ਦੇ ਜਾ ਕੇ ਇਹਦਾ ਪ੍ਰਚਾਰ ਕਰੋ ਲੈਂਡ ਫੂਲਿੰਗ ਦਾ ਉਹਨਾਂ ਨੂੰ ਪੁਆਇੰਟ ਦਿੱਤੇ ਨੇ ਕਿ ਆਹ ਗੱਲਾਂ ਦਾ ਜਵਾਬ ਦੇਣਾ ਮੈਂ ਪੁੱਛਣਾ ਚਾਹਨਾ ਜੈਨ ਦਾ ਕੀ ਕੰਮ ਹੈ ਪੰਜਾਬ ਦੀ ਜ਼ਮੀਨ 'ਤੇ ਇਹ ਅੱਜ ਇੱਥੇ ਮਨੀਸ਼ ਸੋਸੋਧਿਆ ਫਿਰਦਾ ਹੈ ਵਿਜੇ ਢਾਇਰ ਫਿਰਦਾ ਹੈ ਆ ਜਿਹੜਾ ਇੱਕ ਹੋਰ ਹੈ ਪਤਾ ਨਹੀਂ ਕੀ ਇਹ ਚੀਜ਼ ਇੱਥੇ ਬਿਠਾਇਆ ਹੈ ਵਿਪਨ ਕੁਮਾਰ ਕਿਹ ਕਹਿੰਦੇ ਨੇ ਵਿਪਨ ਵਿਪਨ ਕੁਮਾਰ ਵਿਪਨ ਕੁਮਾਰ ਇਹ ਸਾਰੇ ਬੰਦੇ ਬੈਠੇ ਨੇ ਇਹਨਾਂ ਦਾ चीफ मिनिस्टर ਇੱਕ ਬੰਦੂ ਬਣਿਆ ਬੈਠਾ ਹੈ ਜੀ ਇਹਨਾਂ ਦੇ मिनिस्टर ਇਹਨਾਂ ਦੇ ਐਮ ਐਲ ਏ ਕੁਸਕਨ ਨੂੰ ਤਿਆਰ ਕੋਈ ਨਹੀਂ ਦਿੱਲੀ ਵਾਲੇ ਪੰਜਾਬ ਦੀਆਂ ਜ਼ਮੀਨਾਂ ਨੂੰ ਤੇ ਪੰਜਾਬ ਨੂੰ ਲੁੱਟਣ ਨੂੰ ਤਿਆਰ ਹੋਏ ਨੇ ਤਾਂ ਤੁਸੀਂ ਮੂੰਹ ਚੋਂ ਇੱਕ ਸ਼ਬਦ ਕੱਢ ਕੇ ਰਾਜ਼ੀ ਨਹੀਂ ਫਰਜ਼ੀ ਤੁਸੀਂ ਇੱਥੇ ਸੈਸ਼ਨ ਬੁਲਾਉਂਦੇ ਹੋ ਜਿਹਦਾ ਕੋਈ ਤੁਸੀਂ ਮੈਨੂੰ ਦੱਸੋ ਕੋਈ ਜੇ ਲੌਂਡ ਆਰਡਰ ਤੇ ਲੈਂਡ ਪੂਲਿੰਗ ਤੇ ਜੇ ਚਰਚਾ ਨਹੀਂ ਕਰ ਰਹੀ ਤੇ ਸੈਸ਼ਨ ਦਾ ਇੱਥੇ ਬੁਲਾਉਂਦਾ ਜਿਹੜਾ ਮਕਸਦ ਹੈ ਉਹ ਹੈ ਕਿ ਅਸੀਂ ਪੁੱਛਣਾ ਚਾਹੁੰਦੇ ਆ ਠੀਕ ਹੈ ਜੰਦ ਹੋਏ ਬਾਈਬਲ ਸਾਹਿਬ ਕਿਉਂਕਿ ਦੋ ਦਿਨ ਦਾ ਹੋਰ ਦੱਸਿਆ ਜਾ ਰਿਹਾ ਕਿ ਸੈਸ਼ਨ ਉਹ ਸਾਰੇ ਅਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਤੁਹਾਡੇ ਵਰਗਾ ਮੈਂ ਵੀ ਅਖਬਾਰਾਂ 'ਚ ਹੀ ਖਬਰ ਪੜੀ ਕੀ ਹੁੰਦਾ ਹੈ ਤੇ ਤੁਹਾਨੂੰ ਪਤਾ ਨਹੀਂ ਅੰਦਰ ਜਾਂਦੇ ਉਹ ਫੇਰ ਕਿਹੜਾ ਆਰਡਰ ਕੇਜਰੀਵਾਲ ਦਾ ਆਜੇ ਤਾਂ ਫੇਰ ਕੀ ਹੋ ਜੇ ਇਹਦੇ ਕੇਜਰੀਵਾਲ ਦੇ ਆਰਡਰ ਨਾ ਚੱਲਦੇ ਨੇ ਤੇ ਸਾਰੇ ਬੌਂਡਡ ਲੇਬਰ ਅੱਜ ਨਹੀਂ ਆਪ ਬੈਠੀ ਬੌਂਡਡ ਲੇਬਰ ਇਸ ਇਹਦੇ ਭੱਟੇ ਦੇ ਬਾਦਸ਼ਾਹ ਬੀਪੀਆਂ ਦੇ ਮਸਲੇ ਤੇ ਹਲੇ ਤੱਕ ਸਟੇਕ ਹੋਲਡਰਸ ਤੱਕ ਨਾ ਗੱਲ ਗੱਲ ਤੱਕ ਆਏ ਤੱਕ ਵੇਖੋ ਸਟੇਕ ਹੋਲਡਰਸ ਨੇ ਕਹਿੰਦਾ ਕਿ ਹੁਣ ਅਸੀਂ ਪਹਿਲੇ ਇੰਟਰੋਡਿਊਸ ਕਰਾਂਗੇ ਫਿਰ ਅਸੀਂ ਚਰਚਾ ਵਾਸਤੇ ਭੇਜਾਂਗੇ ਤੇ ਪਹਿਲੇ ਕਿੰਨੇ ਰੋਕੇ ਸੀ ਕਰਨ ਤੋਂ ਤੁਸੀਂ ਆਪ ਅੰਦਾਜ਼ਾ ਲਾਓ ਦਾ ਮਤਲਬ ਥੀ ਆਰ ਡਵੈਲਪਿੰਗ ਕੋਲਡ ਫੀਟ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਰੀਏ ਇਹ ਸਾਰੀ ਸਾਰੀ ਸਰਕਾਰ ਦਾ ਹਾਲ ਏ ਅੱਜ ਜਿਹੜੀ ਹੈ ਕਿ ਜਿਹੜੇ ਕੰਟਰੀ ਚ ਗਏ ਸੀ ਕਿ ਤਾਂ ਮੈਂ ਇਹਨੇ ਕਾਫੀ ਕਲ Objection ਕੀਤਾ ਉਹਦੇ ਕਿਸ ਨੂੰ ਇਸ ਤੋਂ ਕੀ ਅੱਜ ਤੁਸੀਂ ਉਮੀਦ ਰੱਖ ਸਕਦੇ ਭਗਵਾਨ ਦੇ ਹੱਥ ਦੇ ਵਿੱਚ ਉਸ ਤਰ੍ਹਾਂ ਦਿੱਤਾ ਇਹਨੇ ਕੀ ਆਪਣਾ ਮੂੰਹ ਛਿਲ ਲੈ ਕੇ ਗਿਆ ਉਹਦਾ ਛਿਲ ਲੈ ਇਹਨੂੰ ਤਾਂ ਪਤਾ ਨਹੀਂ ਉਸ ਤਰ੍ਹਾਂ ਦੇ ਹੱਥ 'ਚ ਫੜਾਇਆ ਆ ਕਿ ਤੁਸੀਂ ਵੇਖੋ ਕਿੱਥੇ ਸਤਾ ਪ੍ਰਤਾਪ ਸਿੰਘ ਕਹਿ ਰਹੇ ਕਿੱਥੇ ਗਿਆ ਦੀ ਗੁਰਮੋਹ ਸਿੰਘ ਬਸਾਫਰ ਕਿੱਥੇ ਗਿਆਨੀ ਜੈਲ ਸਿੰਘ ਜੀ ਤੇ ਕਿੱਥੇ ਭਗਵੰਤ ਮਾਨ ਕਿੱਥੋਂ ਕਿੱਥੇ ਆੜ ਗਏ ਆ ਯਾਰ ਬਾਈ ਬਾਸ ਕਹਿੰਦੇ ਸੀਆ ਕਹਿੰਦੇ ਸੀਆ ਕਹਿੰਦੇ ਸੀਆ ਐਸਫ ਜਿਹੜੀ ਹੈਗੀ ਆ ਉਹ ਖਰਚਾ ਪਾ ਰਹੀ ਹੈ ਸੀਆਈਐਸਐਫ ਜਿਹੜੀ ਹੈਗੀ ਆ ਉਹ ਖਰਚਾ ਪਾ ਰਹੀ ਹੈ ਤੇ 7.5 ਕਰੋੜ ਮੈਂ ਪਹਿਲੇ ਭਗਵੰਤ ਜੀ ਨੂੰ ਪੁੱਛਣਾ ਕਿ ਪੰਜਾਬ ਪੁਲਿਸ ਲਈ ਇਹ ਅੱਜ ਕੈਂਸਲ ਕਰਨਾ ਚਾਹਣਾ ਸੀਆਈਐਸਐਫ ਉਥੋਂ ਤੇ ਹਟਾਓ ਤੇ ਆਪਣੇ ਸੈਕਟਰੀਅਰ ਤੋਂ ਕਦੋਂ ਹਟਾਓਗੇ ਕਹਿੰਦੇ ਅੱਜ ਕੈਂਸਲ ਕਰਨਾ ਤੁਹਾਨੂੰ ਮੇਰੀ ਸੁਣ ਤੇ ਲਓ ਆਪਣੀ ਹਫਾਜ਼ਤ ਵਾਸਤੇ ਸੀਆਈਐਸਐਫ ਇੱਥੇ ਰੱਖੀ ਹੈ ਆਪ ਤੇ ਡਰਦਾ ਉਹਨਾਂ ਤੋਂ ਬਿਨਾ ਦਫਤਰ ਨਹੀਂ ਜਾਂਦਾ ਜੇ ਪੰਜਾਬ ਪੁਲਿਸ ਇੰਨਾ ਫੇਤ ਹੋਏ ਤੇ ਸੈਕਟਰੀਅਲਰ ਤੋਂ ਕਿਉਂ ਸੀਈਐਸੇ ਵਿਦਡਰੋ ਨਹੀਂ ਕੀਤਾ ਤੁਸੀਂ ਪਖੜੇ ਤੋਂ ਤੇ ਵਿਦਡਰੋ ਕਰ ਲਓ ਕੋਈ ਗੱਲ ਨਹੀਂ ਕਰ ਲਓ ਆਪਟਿਕਸ ਨੇ ਫਰਾਡ ਇਹ ਸਾਰਾ ਜੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇਹ ਆਪਟਿਕਸ ਦੀ ਸਰਕਾਰ ਹੈ ਝੂਟ ਐਂਡ ਸਕੂਟ ਦੀ ਸਰਕਾਰ ਹੈ ਅੱਜ ਇਹਦਾ ਦਿਨ ਸੈਸ਼ਨ ਚਲਾਣਾ ਡਰਾਮਾ ਰਚਾਣਾ ਤੇ ਭਾਤ ਜਨਾ ਮੈਨੂੰ ਸਮਝ ਆਉਂਦਾ ਕਹਿੰਦਾ ਕਿਸਾਨਾਂ ਦੀ ਮਰਜ਼ੀ ਆ ਉਹਨਾਂ ਜ਼ਮੀਨ ਦੇਣੀ ਆ ਜਾਂ ਨਹੀਂ ਦੇਣੀ ਇਹ ਉਹਨਰ ਆਪਣਾ ਹੈਗਾ ਮਰਜ਼ੀ ਉਹਦਾ ਜੀ ਤੇ ਫੇਰ ਗੱਲ ਸੁਣੋ ਫੇਰ ਇਹਨਾਂ ਦਾ ਜਿਹੜਾ ਉਹ ਆ ਮੈਂ ਦੱਸਿਆ ਹੋਣੇ ਕੀ ਨਾਮ ਮਿਨਿਸਟਰ ਤੇ ਜ਼ੈਨਦਾਰ ਇਹ ਇਨਾਂ ਤਰਲੋ ਮੱਛੀ ਕਿਉਂ ਹੁੰਦਾ ਫਿਰ ਤੇ ਜੇ ਕਿਸਾਨਾਂ ਨੂੰ ਪੁੱਛ ਕੇ ਤੁਸੀਂ ਕਰਨਾ ਹੈ ਤੇ ਉਹਦੇ ਵਿੱਚ ਇੱਕ ਤਾਰਾ ਲਾ ਦਿੱਤੀ ਲਾਰ ਉਹਨੂੰ ਕਹਿੰਦੇ ਲਾਰ ਲਾਰ ਸੈਕਸ਼ਨ ਉੱਥੇ ਲੱਗਦਾ ਜਿੱਥੇ ਤਕੇ ਨਾਲ ਜ਼ਮੀਨ ਲੈਣੀ ਹੈ ਕੋਈ ਡਿਫੈਂਸ ਪਰਪਸਸ ਸਰਕਾਂ ਦੇ ਪਰਪਸਸ ਕੋਈ 에어ਪੋਰਟ ਦੇ ਪਰਸੇ ਗਵਰਨਮੈਂਟ ਆਫ ਇੰਡੀਆ ਦੀ ਜਿਹੜਾ ਕਾਨੂੰਨ ਹੈ ਉਹਦੇ ਵਿੱਚ ਇੱਕ ਸੈਕਸ਼ਨ ਹੈ ਜਿਹਨੂੰ एल ਐ ਡਬਲ ਏ ਆਰ ਕਹਿੰਦੇ ਉਹ ਤਾਂ ਹੀ ਲਾਇਆ ਗਿਆ ਸੀ ਪਰ ਉਹ ਤਾਂ ਕਹਿੰਦੇ ਜੀ ਆਕਸ਼ਨ ਨੇ ਜਿਹੜੀ ਉਹ ਡਿਫਰੈਂਟ ਚੀਜ਼ ਹੈਗੀ ਹੈ ਪੂਲਿੰਗ ਡਿਫਰੈਂਟ ਚੀਜ਼ ਹੈ ਆਕਸ਼ਨ ਨੇ ਕਰਿਆ ਸੋ ਪੂਰੇ ਇੰਕਮੈਂਟ ਮੈਂ ਪੂਲਿੰਗ ਨਹੀਂ ਫੂਲਿੰਗ ਇਹਨਾਂ ਨੇ ਇਹ ਪੀ ਐਚ ਡੀ ਇਹਨਾਂ ਕੋਲ ਲੋਕਾਂ ਦਾ ਬੇਵਕੂਫ ਬਣਾਉਂਦੇ ਭੱਜ ਜਾਣੇ ਨੇ ਤੁਸੀਂ ਮੈਨੂੰ ਦੱਸੋ 10 ਸਾਲਾਂ ਚ ਕੇਜਰੀਵਾਲ ਨੇ ਕਿਹ ਫਾਇਦੇ ਸਾਈਨ ਨਹੀਂ ਕੀਤਾ ਕੁਮੰਤਰੇ ਆਪਣਾ ਨਾਮ ਬਾਹਰ ਕਿਉਂ ਕਟਿਆ ਇਹਨੂੰ ਹੀ ਪਤਾ ਇੱਕ ਟਾਈਮ ਤੇ ਮੈਨੂੰ ਵੀ ਅੰਦਰ ਜਾਣਾ ਪਿਆ ਇਹਨਾਂ ਦਾ ਮਨਿਸਟਰ ਵੀ ਪੈਰ ਪਿੱਛੇ ਖਿੱਚ ਗਿਆ ਚੀਫ ਸਕੱਟਰੀ ਜਿਹੜਾ ਉਹਨੇ ਸਪਟੰਬਰ 27 ਦੇ ਵਿੱਚ ਰਿਟਾਇਰ ਹੋ ਜਾਣਾ ਤੇ ਲੱਭਾਂਗੇ ਆਪਾਂ ਕਿਹਨੂੰ ਜੀ ਇਹ ਤੱਕ ਸਾਰਾ ਮੁਹੱਲੀ ਖਾਲੀ ਪਿਆ ਜਿਹੜਾ ਪੁੱਢਾ ਨੇ ਐਕਵਾਇਰ ਕੀਤਾ ਸੀ ਅੱਧਾ ਵਿੱਚੋਂ ਮੁਹੱਲੀ ਖਾਲੀ ਪਿਆ ਚੰਡੀਗੜ੍ਹ 70 ਸਾਲ ਤੋਂ ਬਾਅਦ ਵੀ ਅਜੇ ਪੂਰਾ ਵਸਿਆ ਨਹੀਂ ਮੈਂ ਰੋਦੇਸੋਇ ਕਹਣਾ ਕੀਤਾ ਬਈ ਸਾਹਵ ਦੇਸ਼ਾਂ ਦੇ ਵਿੱਚ ਵੀ ਪੰਜਾਬ ਦੇ ਗੈਂਗਸਟਰ ਵਾਰਦਾਤਾ ਕਰ ਰਹੇ ਨੇ ਕਪਲ ਸ਼ਰਮਾ ਨਾਮ ਕਹਿੰਦੇ ਆ ਉੱਥੇ ਅਮਰ ਕਾਫੇ ਤੇ ਕਹਿੰਦਾ ਪਹਿਲਾਂ ਵੀ ਨਵਾਂ ਸ਼ਹਿਰ ਦਾ ਗੈਂਗਸਟਰ ਇਹ ਗੈਂਗਸਟਰ ਦੀ ਗੱਲ ਤੇ ਤੁਸੀਂ ਭਗਵਾਨ ਦਾ ਨਾਮ ਕਰੋ ਕਿਉਂਕਿ ਇਹ ਸਾਰੇ ਇਹਨਾਂ ਦੇ ਤਾਲਮੇਲ ਚ ਨੇ ਲੋਰੈਂਸ ਬਿਸ਼ਨੋਈ ਦੇ ਜਿਹੜੇ ਇੰਟਰਵਿਊ ਸੀਆਈਏ ਚ ਜਿਹੜੀ ਸਰਕਾਰ ਕਰਾ ਸਕਦੀ ਹੈ ਤੁਸੀਂ ਸਮਝਦੇ ਹੋ ਕਿ ਉਹਨਾਂ ਦਾ ਤਾਲਮੇਲ ਇਹਨਾਂ ਨਾਲ ਹੈ ਨਹੀਂ ਜਲੰਧਰ ਵੈਸਟ ਦੀ ਇਲੈਕਸ਼ਨ ਚ ਇੱਕ ਗੈਂਗਸਟਰ ਨੂੰ ਪਟਿਆਲੇ ਦੀ ਜੇਲ੍ਹ ਚੋਂ ਕਰਕੇ ਇਹਨਾਂ ਵੋਟਾਂ ਵਾਸੇ ਵਰਤੇ ਆ ਜੇਦਾ ਬਾਬਾ ਨਾਨਕ ਦੀ ਇਲੈਕਸ਼ਨ ਚ ਨੇ ਗੈਂਗਸਟਰ ਵਰਤੇ ਆ ਜੀ ਹੋਰ ਵੀ ਜਿਹੜੀਆਂ ਆਉਣ ਵਾਲੀਆਂ ਬਾਈ ਇਲੈਕਸ਼ਨ ਐ ਇੱਥੇ ਵੀ ਇਹਨਾਂ ਦਾ ਇਸਤੇਮਾਲ ਕਰਨਗਾ ਸਰਕਾਰਾਂ ਨਾਲ ਹੀ ਗੈਂਗਸਟਰਾਂ ਦੇ ਤਲੇ ਕੋ ਦੇ ਹੋਰ ਕਿਦੇ ਨਾ ਹੋਣੇ ਜਾਂ ਪੁਲਿਸ ਨਾਲ ਤੋਲਕ ਨੇ ਜਾਂ ਭਗਵੰਤ ਨਾ ਹੋਣੇ ਨੇ ਬਾਈ ਬਸ ਮੈਂ ਐਸਬਾਈ ਨੂੰ ਲੈ ਕੇ ਮੀਟਿੰਗ ਕੀਤੀ ਆ ਮਾਣ ਸਾਹਿਬ ਨੂੰ ਜਿਹੜੇ ਨਜ਼ਰ ਆਏ ਕਿ ਵੀ ਪੰਜਾਬ ਦਾ ਬਾਣੀ ਆ ਜੇਕਰ ਲਾਲ ਸਿੰਘ ਜਿਹੜਾ ਮੀਟਿੰਗ ਚ ਗਏ ਨੇ ਬੋਲਣ ਦੇ ਕਾਬਿਲ ਹੀ ਹੈ ਕਿਉਂਕਿ ਬਾਅਦ ਦੁਪਹਿਰ ਮੀਟਿੰਗ ਹੋਈ ਆਓ ਜੀ ਜੀ ਸਰ